Punjab ਤੇ ਮੰਡਰਾਉਣ ਲੱਗਿਆ ਵੱਡਾ ਖਤਰਾ। ਕਿੱਧਰ ਨੂੰ ਤੁਰ ਪਏ ਨੇ Punjab ਦੇ ਲੋਕ? ਕਿਵੇਂ ਹੋਵੇਗਾ ਇਸ ਤੇ ਸੁਧਾਰ? ਇਹ ਅਸੀਂ ਕਿਉਂ ਕਹਿ ਰਹੇ ਹਾਂ, ਆਓ ਤੁਹਾਨੂੰ ਅੱਗੇ ਦੱਸਦੇ ਹਾਂ। ਇਹ ਤਸਵੀਰਾਂ ਜੋ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜੋ ਔਰਤਾਂ ਪੁਲਿਸ ਦੀ ਗਿਰਫਤ ਦੇ ਵਿੱਚ ਖੜੀਆਂ ਨੇ, ਦਰਅਸਲ ਇਹਨਾਂ ਦੇ ਵੱਲੋਂ ਨਸ਼ੇ ਦੀ ਤਸਕਰੀ ਕੀਤੀ ਜਾਂਦੀ ਹੈ। ਜਿੱਥੇ Punjab ਸਰਕਾਰ ਦੇ ਵੱਲੋਂ ਤੇ Punjab ਪੁਲਿਸ ਦੇ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਜੇਕਰ ਕੋਈ ਵੀ ਵਿਅਕਤੀ ਨਸ਼ੇ ਦੀ ਤਸਕਰੀ ਦਾ ਧੰਦਾ ਕਰਦਾ ਹੈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਉਸ ਨੂੰ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ। ਨਸ਼ਾ ਤਸਕਰੀ ਕਰਨ ਦੇ ਜਿੱਥੇ ਮਰਦ ਸ਼ਾਮਿਲ ਸਨ, ਪਰ ਹੁਣ ਅਜਿਹਾ ਕਹਿ ਸਕਦੇ ਆ ਕਿ ਭਾਣਾ ਵਰਤ ਰਿਹਾ ਹੈ ਕਿ ਹੁਣ ਔਰਤਾਂ ਵੀ ਇਸ ਦੀ ਤਸਕਰੀ ਕਰਦੀਆਂ ਨੇ। ਪੁਲਿਸ ਨੇ ਨਸ਼ਾ ਤਸਕਰੀ ਕਰਨ ਦੇ ਵਿੱਚ ਦੋ ਵੱਖ-ਵੱਖ ਮਾਮਲਿਆਂ ਅਧੀਨ ਦੋ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਦਸ ਦਸ ਗ੍ਰਾਮ ਹੈਰੋਇਨ ਚਿੱਟਾ ਬਰਾਮਦ ਹੋਇਆ ਹੈ। ਇਹਨਾਂ ਔਰਤਾਂ ਦੀ ਪਹਿਚਾਣ ਅਮਰਪਾਲੀ ਅਤੇ ਪਰਮਜੀਤ ਕੌਰ ਵਜੋਂ ਹੋਈ। ਹੁਣ ਇਹਨਾਂ ਔਰਤਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਔਰਤਾਂ ਖਿਲਾਫ ਪਹਿਲਾਂ ਵੀ ਨਸ਼ੇ ਤਸਕਰੀ ਦੇ ਮਾਮਲੇ ਦਰਜ ਸਨ।
ਇਹ ਜੀ ਅ, Punjab ਪੁਲਿਸ ਵੱਲੋਂ ਮਾਨਯੋਗ ਡੀਜੀ ਡੀਜੀ ਸਾਹਿਬ ਦੀ ਹਦਾਇਤਾਂ ਮੁਤਾਬਕ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਜੀ ਆਈਪੀਐਸ ਐਸਐਸਪੀ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਸਾਹਿਬ ਨਾਭਾ ਸ੍ਰੀ ਦਵਿੰਦਰ ਅਤਰੀ ਜੀ ਦੀ ਨਿਗਰਾਨੀ ਹੇਠ ਜੀ ਕਾਸ਼ੋ ਆਪਰੇਸ਼ਨ ਅਸੀਂ ਸ਼ੁਰੂ ਕੀਤਾ ਸੀ ਤੇ ਕੱਲ ਕਾਸ਼ੋ ਆਪਰੇਸ਼ਨ ਦੇ ਦੌਰਾਨ ਅਸੀਂ ਦੋ ਲੇਡੀਜ਼ ਨੂੰ ਅਲੱਗ-ਅਲੱਗ ਥਾਂ ਤੋਂ ਸਾਡੇ ਆਈਓਜ਼ ਨੇ ਅ, ਅ, ਕਾਬੂ ਕੀਤਾ ਜੀ, ਜਿਨ੍ਹਾਂ ਤੋਂ ਇਹ ਚੌਕੀ ਇੰਚਾਰਜ ਛੀਂਟਾ ਵਾਲਾ ਸਬ ਇੰਸਪੈਕਟਰ ਸਰਬਜੀਤ ਸਿੰਘ ਸਮੇਤ ਪੁਲਿਸ ਪਾਰਟੀ ਨੇ ਇੱਕ ਲੇਡੀਜ਼ ਨੌ ਦਾ ਜੀ ਅ, ਅਮਰਪਾਲੀ ਉਰਫ ਜੋਤੀ ਨੂੰ ਕਾਬੂ ਕਰਕੇ ਉਹਦੇ ਕੋਲੋਂ ਦਸ ਗ੍ਰਾਮ ਚਿੱਟਾ ਅ, ਬਰਾਮਦ ਕੀਤਾ ਜੀ ਤੇ ਪਰਚਾ ਦਰਜ ਕਰਤਾ ਜੀ। ਤੇ ਇਸੇ ਤਰ੍ਹਾਂ ਜੀ ਚੌਕੀ ਇੰਚਾਰਜ ਗਲਵੱਟੀ ਜੀ ਏਐਸਆਈ ਬਲਕਾਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਇੱਕ ਲੇਡੀਜ਼ ਜਿਹਦਾ ਨਾਂ ਪਤਾ ਲੱਗਿਆ ਪਰਮਜੀਤ ਕੌਰ ਰਿੰਮੀ, ਉਹਨੂੰ ਕਾਬੂ ਕਰਕੇ ਉਸ ਤੋਂ ਬਰਾਮਦਗੀ ਹੋਈ ਦਸ ਗ੍ਰਾਮ ਚਿੱਟਾ ਜੀ, ਜਿਨ੍ਹਾਂ ਦੇ ਖਿਲਾਫ ਅਸੀਂ ਐਨਡੀਪੀਐਸ ਐਕਟ ਅਧੀਨ ਮੁਕੱਦਮੇ ਦਰਜ ਕਰ ਦਿੱਤੇ ਜੀ ਤੇ ਤਫਤੀਸ਼ ਜਾਰੀ ਹੈ ਜੀ। ਤੇ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਨਸ਼ਾ ਵੇਚਣ ਦੀਆਂ ਐਫ ਆਈ ਆਰਜ਼ ਅਲੱਗ-ਅਲੱਗ ਦਰਜ ਨੇ ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵਾਚਾਂਗੇ।
ਦੋਵਾਂ ਦੇ ਦੋਵੇਂ ਔਰਤਾਂ ਦੇ ਖਿਲਾਫ ਨੇ ਜੀ?
ਦੋਨੇ ਲੇਡੀਜ਼ ਸੀ ਜੀ, ਹਾਂਜੀ ਹਾਂਜੀ, ਦੋਨੇ ਲੇਡੀਜ਼ ਸੀ ਜੀ।
ਨਹੀਂ, ਜਿਹੜੇ ਪਰਚੇ ਦਰਜ ਨੇ ਪਹਿਲਾਂ ਵੀ, ਉਹ ਵੀ ਦੋਨਾਂ ਤੇ ਹੀ ਆ ਜੀ?
ਦੋਨਾਂ ਤੇ ਜੀ, ਹਾਂ, ਪ੍ਰੀਵੀਅਸ ਰਿਕਾਰਡ ਹੈ ਇਹਨਾਂ ਦਾ, ਪਰਚੇ ਦਰਜ ਹੋਏ ਨੇ ਜੀ, ਐਨਡੀਪੀਐਸ ਦੇ ਪਰਚੇ ਦਰਜ ਹੋਏ ਨੇ ਜੀ।
ਤੇ ਹੁਣ ਫਰਦਰ ਕੀ ਕਾਰਵਾਈ ਹੈ?
ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੀ। ਜੋ
ਇਹ ਕੁਛ ਪਤਾ ਲੱਗਿਆ ਜੀ ਕਿੱਥੋਂ ਲਿਆਂਦੇ ਸੀ, ਕਿੱਥੇ ਕਰਦੇ?
ਉਹ ਅਸੀਂ ਪੁੱਛਗਿੱਛ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜਿਨ੍ਹਾਂ ਦੇ ਬੈਕਵਰਡ ਲਿੰਕੇਜ ਦੀ, ਫਾਰਵਰਡ ਲਿੰਕੇਜ ਦੀ ਡਿਟੇਲ ਅਸੀਂ ਉਹ ਇਨਵੈਸਟੀਗੇਸ਼ਨ ਕਰਾਂਗੇ।